ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਇਸ ਵੇਲੇ ਮੌਜੂਦ ਹਾਂ ਮੈਂ ਸ਼ੰਭੂ ਬਾਰਡਰ। ਸ਼ੰਭੂ ਬਾਰਡਰ ਕਿਸਾਨ ਮੋਰਚਾ ਜਿਹੜਾ ਤੇਰਾਂ ਫਰਵਰੀ ਤੋਂ ਚੱਲ ਰਿਹਾ, ਲੜਾਈ ਐਮਐਸਪੀ ਦੀ ਹੈ। ਤੁਸੀਂ ਮੇਰੇ ਪਿੱਛੇ ਦੇਖੋ ਕਿ ਇਹ ਸਟੇਜ ਹੈ ਜਿਹੜੀ ਸਟੇਜ ਲਗਾਤਾਰ ਚੱਲਦੀ ਹੈ, ਜਿੱਥੋਂ ਲਗਾਤਾਰ ਕਿਸਾਨ ਆਗੂ ਸੰਬੋਧਨ ਹੁੰਦੇ ਨੇ, ਜਿੱਥੋਂ ਲਗਾਤਾਰ ਨਵੀਆਂ ਰਣਨੀਤੀਆਂ ਬਣਾਈਆਂ ਤੇ ਉਲੀਕੀਆਂ ਜਾਂਦੀਆਂ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਇੱਕ ਬਹੁਤ ਵੱਡੀ ਜਥੇਬੰਦੀ ਹੈ ਪੰਜਾਬ ਦੀ, ਦੇਸ਼ ਦੀ, ਉਸੇ ਜਥੇਬੰਦੀ ਦੇ ਪ੍ਰਮੁੱਖ ਆਗੂ ਸਤਨਾਮ ਸਿੰਘ ਪੰਨੂ ਸਾਹਿਬ ਮੇਰੇ ਨਾਲ ਨੇ। ਨਾਲ ਇਸ ਕਰਕੇ ਨੇ ਅੱਜ ਗੱਲਬਾਤ ਕਰਾਂਗੇ ਕਿ ਛੇ ਦਸੰਬਰ ਨੂੰ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਅਸੀਂ ਪੈਦਲ ਦਿੱਲੀ ਜਾਵਾਂਗੇ ਜਥੇ ਦੇ ਰੂਪ ਦੇ ਵਿੱਚ। ਪੰਨੂ ਸਾਹਿਬ ਸਾਡੇ ਨਾਲ ਨੇ। ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੀ, ਤੇਰਾਂ ਫਰਵਰੀ ਨੂੰ ਕਿਸਾਨ ਆਏ ਸੀ, ਗੱਲ ਸੀ ਕਿ ਦਿੱਲੀ ਜਾਵਾਂਗੇ, ਦਿੱਲੀ ਜਾਵਾਂਗੇ, ਇੱਕ ਵਾਰ ਫਿਰ ਜਾ ਕੇ ਅੰਦੋਲਨ ਲੜਾਂਗੇ।
ਹਾਂਜੀ,
ਲੜਾਈਆਂ ਕਹਿੰਦੇ ਕਿਸਾਨ ਆਗੂ ਵੱਡੀਆਂ ਨੇ, ਸਭ ਤੋਂ ਵੱਡੀ ਲੜਾਈ ਤਾਂ ਕਹਿੰਦੇ ਕਿ ਐਮਐਸਪੀ ਲੀਗਲ ਹੋਵੇ, ਕਿਸਾਨੀ ਦੀ ਜਿਹੜੀ ਫਸਲਾਂ ਨੇ ਫਸਲਾਂ ਮੰਡੀਆਂ ਦੇ ਵਿੱਚ ਨਾ ਰੁਲਣ, ਕਾਰਪੋਰੇਟ ਗਲਬਾ ਹਟੇ, ਕਿਸਾਨੀ ਖਤਰੇ ਤੋਂ ਪਾਸੇ ਹੋਵੇ, ਫਸਲਾਂ ਦੀ ਐਮਐਸਪੀ ਕਾਨੂੰਨ ਬਣੇ, ਲੀਗਲ ਮਾਨਤਾ ਮਿਲੇ। ਲਖੀਮਪੁਰ ਘਟਨਾ ਹੋ ਗਈ, ਕਿਸਾਨਾਂ ਦੀ ਪੈਨਸ਼ਨ ਸੱਤ ਸੌ ਰੁਪਈਆ, ਮਨਰੇਗਾ ਦਿਹਾੜੀ ਸੌ ਤੋਂ ਦੋ ਸੌ ਦਿਨ ਕਰਨੇ, ਫਿਰ ਕਿਸਾਨਾਂ ਨੂੰ ਦਸ ਹਜ਼ਾਰ ਰੁਪਏ ਪੈਨਸ਼ਨ ਜਿਹੜੇ ਅਠਵੰਜਾ ਸਾਲ ਤੋਂ ਉੱਪਰ ਨੇ, ਤਮਾਮ ਮੰਗਾਂ ਨੇ ਕਿਸਾਨਾਂ ਦੀਆਂ, ਸਾਰਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੱਸੋ ਕਿ ਦਿੱਲੀ ਜਾਣ ਵਾਲਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ, ਕੀ ਰੂਪਰੇਖਾ, ਕਿੱਦਾਂ ਇਹ ਪ੍ਰੋਗਰਾਮ ਬਣਿਆ ਤੇ ਕੀ ਅੱਗੇ ਦੀ ਰਣਨੀਤੀ ਹੈ?
ਦੇਖੋ, ਦਸ ਮਹੀਨੇ ਤੋਂ ਅਸੀਂ ਬੈਠੇ ਹੋਏ, ਲਗਭਗ ਦਸ ਮਹੀਨੇ ਹੋ ਜਾਣੇ ਆ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਜਦੋਂ ਤੇਰਾਂ ਫਰਵਰੀ ਨੂੰ ਅਸੀਂ ਇੱਥੇ ਆਏ ਆ, ਉਸ ਤੋਂ ਉੱਥੇ ਚਾਰ ਮੀਟਿੰਗਾਂ ਹੋਈਆਂ। ਅਠਾਰਾਂ ਫਰਵਰੀ ਅਠਾਰਾਂ ਫਰਵਰੀ ਤੋਂ ਬਾਅਦ ਕੋਈ ਮੀਟਿੰਗ ਨਹੀਂ ਗਈ। ਅਠਾਰਾਂ ਤੋਂ ਕੋਈ ਸਰਕਾਰ ਦੀ ਗੱਲਬਾਤ ਬੰਦ ਆ, ਤੇ ਉਹਦੇ ਵਿੱਚੋਂ ਸਰਕਾਰ ਬਿਲਕੁਲੋਂ ਵੀ ਅਣਗੌਲਿਆਂ ਕਰ ਰਹੀ ਆ, ਜਦੋਂ ਕਿ ਮੰਗਾਂ ਜਿਹੜੀਆਂ ਵਾ, ਇਹ ਮੰਗਾਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਨੀਆਂ ਨਹੀਂ ਜਾ ਸਕਦੀਆਂ। ਇਹ ਤਾਂ ਮੰਨੀਆਂ ਹੋਈਆਂ ਮੰਗਾਂ 'ਚ ਆ। ਐਮਐਸਪੀ ਦੀ ਜਿਹੜੀ ਗਰੰਟੀ ਦੇ ਕਾਨੂੰਨ ਦੀ ਰਿਪੋਰਟ ਆ, ਉਹ ਪ੍ਰਧਾਨ ਮੰਤਰੀ ਜਿਹੜੇ ਹੋਣੇ ਆ ਨਰਿੰਦਰ ਮੋਦੀ ਜੀ, ਉਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਇਹ ਉਹਦੇ ਚੇਅਰਮੈਨ ਸੀਗੇ। ਜਿਹੜੀ ਕੰਜ਼ਿਊਮਰ ਫਾਰਮਿੰਗ ਆਪਣਾ ਹੈਗਾ ਸੀਗਾ ਕਮੇਟੀ ਬਣੀ ਹੋਈ ਸੀ, ਉਹਦੇ ਇਹ ਮੈਂਬਰ ਸੀ। ਉਦੋਂ ਇਹਨਾਂ ਨੇ ਉਹ ਰਿਪੋਰਟ ਦਿੱਤੀ ਜਿਹੜੀ ਮਨਮੋਹਨ ਸਿੰਘ ਦੀ ਸਰਕਾਰ ਸੀ ਕੇਂਦਰ 'ਚ ਦੋ ਹਜ਼ਾਰ ਗਿਆਰਾਂ 'ਚ, ਉਹਦੇ ਨਾਲ ਕਿਹਾ ਵੀ ਐਮਐਸਪੀ ਦੀ ਗਰੰਟੀ ਤੋਂ ਕਾਨੂੰਨ ਤੋਂ ਬਗੈਰ ਕਿਸਾਨ ਨਹੀਂ ਬਚ ਸਕਦਾ ਹਿੰਦੁਸਤਾਨ ਦਾ। ਉਹ ਵੀ ਪਈ ਹੋਈ ਆ। ਜੇ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਆ, ਡਾਕਟਰ ਸਵਾਮੀਨਾਥਨ ਦੀ ਸੀ ਟੂ ਪਲੱਸ ਫਿਫਟੀ ਨਾਲ ਜਿਹੜੀ ਅਸੀਂ ਮੰਗ ਕਰਦੇ, ਉਹ ਵੀ ਇਹਨਾਂ ਦੇ ਕੋਲ ਦੋ ਹਜ਼ਾਰ ਛੇ ਦੀ ਪਈ ਹੋਈ ਆ। ਉਹ ਵੀ ਇਹਨਾਂ ਆਖਿਆ ਅਸੀਂ ਲਾਗੂ ਕਰਾਂਗੇ, ਨਾ ਯੂਪੀਏ ਨੇ ਲਾਗੂ ਕੀਤਾ, ਨਾ ਹੀ ਇਹ ਮੁੜ ਕੇ ਐਨਡੀਏ ਦੋ ਹਜ਼ਾਰ ਚੌਦਾਂ 'ਚ ਬਣਿਆ। ਇਹ ਵਾਅਦਾ ਕਰਕੇ ਆਏ ਆ। ਕਿਸਾਨਾਂ ਨੂੰ ਕਰਜ਼ੇ ਦੀ ਖਤਮ ਕਰਨ ਦੀ ਇਹਨਾਂ ਗੱਲ ਮੰਨੀ ਹੋਈ ਸੀ, ਨਾ ਉਹ ਕੀਤਾ। ਇਸ ਕਰਕੇ ਉਦੋਂ ਬਾਅਦ ਵੀ ਅਠਾਰਾਂ ਦੇ ਵਿੱਚ ਵੀ ਇਹਨਾਂ ਨੇ ਫੇਰ ਪਾਰਲੀਮੈਂਟ ਦੇ ਵਿੱਚ ਜਿਹੜੀ ਕਮੇਟੀ ਬਣੀ ਆ, ਉਹਦੀ ਫੇਰ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਾਰੇ ਫੇਰ ਸਿਫਾਰਸ਼ਾਂ ਕੀਤੀਆਂ ਹੋਈਆਂ ਵਾ। ਇਸ ਕਰਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਜਿਹੜੀ ਕੀਤਾ ਨਹੀਂ ਜਾ ਸਕਦਾ। ਇਹ ਅਸਲ ਦੇ ਵਿੱਚ ਜਿਹੜਾ ਕਾਰਪੋਰੇਟ ਦਾ ਗਲਬਾ ਵਾ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਵਾ, ਵਿਸ਼ਵ ਬੈਂਕ ਆ, ਮੁਦਰਾ ਫੰਡ ਆ, ਮੁਦਰਾ ਕੋਸ਼ ਆ, ਉਹਦਾ ਉਹਦਾ ਜੋ ਉਹਦੀਆਂ ਉਹਦੇ ਦਬਾਅ ਹੇਠ ਇਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਾ ਕੇ। ਗੱਲ ਕੱਖ ਨਹੀਂ, ਸਾਨੂੰ ਅਸੀਂ ਤਾਂ ਘੱਟੋ ਘੱਟ ਘੱਟੋ ਘੱਟ ਭਾਅ ਦੇਣਾ ਨਾ, ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਆ। ਜਦੋਂ ਕਿ ਦੂਜੇ ਬੰਨੇ ਜਿਹੜੀਆਂ ਚੀਜ਼ਾਂ ਕਾਰਖਾਨੇ 'ਚ ਬਣਦੀਆਂ ਉਹਨਾਂ ਦਾ ਇਹ ਮੈਕਸੀਮਮ ਰੇਟ ਪ੍ਰਾਈਸ ਆ, ਉਹ ਐਮ ਆਰ ਪੀ ਦੇ ਰਹੇ ਉਹਨਾਂ ਨੂੰ, ਉਹ ਵੱਧ ਤੋਂ ਵੱਧ ਭਾਅ ਲਾਉਣ ਦੀ ਪੂਰੀ ਖੁੱਲ੍ਹ ਆ। ਇਧਰ ਘੱਟੋ ਘੱਟ ਭਾਅ ਦੇਣ ਦੀ ਉਹਦੀ ਗਰੰਟੀ ਕਰਨ ਨੂੰ ਤਿਆਰ ਨਹੀਂ ਵੀ ਘੱਟੋ ਘੱਟ ਅਸੀਂ ਤਾਂ ਇੰਨਾ ਹੀ ਮੰਗਦੇ ਹਾਂ ਵੀ ਸੀ ਟੂ ਪਲੱਸ ਫਿਫਟੀ ਦੇ ਨਾਲ ਤੁਸੀਂ ਐਮ ਐਸ ਪੀ ਦਾ ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਆ ਆਪਣੇ ਫਸਲਾਂ ਦੀ ਉਹ ਦੇ ਦਿਓ, ਸਾਰੀਆਂ ਫਸਲਾਂ ਦਾ ਜਿਹੜਾ ਉਹ ਉਹ ਤੇਈ ਫਸਲਾਂ ਦਾ ਹੋ ਜੇ, ਉਹਦੇ 'ਚ ਕਿਸਾਨ ਨੂੰ ਇਹ ਪਤਾ ਹੋਵੇ ਵੀ ਮੇਰੀ ਆਹ ਫਸਲ ਇਹ ਭਾਅ ਵਿਕ ਜਾਣੀ, ਉਦੋਂ ਘੱਟ ਨਾ ਲਵੇ ਕੋਈ। ਅਪਰਾਧਕ ਕਾਨੂੰਨ ਅਪਰਾਧਕ ਲਾਉਣ ਦਿਓ ਉਹਨੂੰ, ਅਪਰਾਧ ਮਤਲਬ ਅਪਰਾਧਕ ਕਾਨੂੰਨ ਦੇ ਹਿਸਾਬ ਨਾਲ ਲਾਉਣ ਦਿਓ, ਇਹ ਕਾਨੂੰਨ ਬਣ ਜੇ। ਜੇ ਆਹ ਕਾਨੂੰਨ ਬਣਿਆ ਹੁੰਦਾ ਤਾਂ ਐਤਕੀ ਜਿਹੜੀ ਪੰਜਾਬ 'ਚ ਲੁੱਟ ਹੋਈ ਆ ਇਹ ਹੁੰਦੀ ਨਾ, ਕਿਸਾਨ ਦੀ ਕਿੰਨੀ ਵੱਡੀ ਲੁੱਟ ਝੋਨੇ 'ਚ ਹੋ ਗਈ, ਤਿੰਨ ਸੌ ਰੁਪਏ ਦੀ, ਚਾਰ ਸੌ ਰੁਪਏ ਕੁਇੰਟਲ ਦੀ ਹੋ ਗਈ ਹੈ। ਇਸ ਕਰਕੇ ਇਹ ਬਾਕੀ ਜਿਹੜੇ ਪਾਣੀ ਜਾ ਰਹੇ ਥੱਲੇ ਜਾ ਰਿਹਾ, ਜੇ ਉਹ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਬਣ ਜੇ ਫਿਰ ਕਿਸਾਨ ਵੱਖੋ ਵੱਖਰੀਆਂ ਫਸਲਾਂ ਉਹ ਬਦਲਾਅ ਦੇ ਨਾਲ ਖੇਤੀ ਵਿਭਿੰਨਤਾ ਦੀ ਗੱਲ ਕਰਦੇ ਉਹ ਆਪਣੇ ਆਪ ਹੋ ਜਾਣੀ ਆ, ਕਿਸਾਨ ਬੀਜੂਗਾ ਵੀ ਉਹ ਮੈਨੂੰ ਵਧੀਆ ਝੋਨੇ ਨਾਲ ਉਹ ਮੈਨੂੰ ਚੰਗੀ ਆ ਫਸਲ, ਉਹ ਬੀਜ ਲੂਗਾ। ਅਤੇ ਇਸ ਕਰਕੇ ਇਹ ਜੋ ਵੀ ਕਰ ਰਹੇ ਆ ਇਹ ਕਿਸਾਨ ਵਿਰੋਧੀ ਆ, ਅਸਲ ਕਿਸਾਨ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ। ਇਹਨਾਂ ਦੀ ਨੀਤੀ ਆ ਜੋ ਕਾ ਜੋ ਡਬਲਯੂ ਟੀ ਓ ਦੀ ਨੀਤੀ ਬਣੀ ਹੋਈ ਹੈ, ਜਿਹਦੇ 'ਤੇ ਮਨਮੋਹਨ ਸਿੰਘ ਨੇ ਸਾਈਨ ਕੀਤੇ ਹੋਏ, ਮੋਦੀ ਸਾਹਿਬ ਨੇ ਸਾਈਨ ਕੀਤੇ, ਉਹਦੇ 'ਚ ਇਹੀ ਆ ਵੀ ਕਿਸਾਨ ਦੇਸ਼ ਦੇ ਸਤਾਨਵੇਂ ਪਰਸੈਂਟ ਕਿਸਾਨ ਜਿਹੜੇ ਦੇਸ਼ ਤੋਂ ਖੇਤੀ ਤੋਂ ਬਾਹਰ ਕਰਨੇ, ਜੋ ਅਠਾਹਠ ਕਰੋੜ ਦੀ ਗਿਣਤੀ ਬਣੂਗੀ ਉਹ ਬਾਹਰ ਕਰਨੇ ਆ ਕਾਰਪੋਰੇਟ ਦੇ, ਇਹਨਾਂ ਨੂੰ ਸਸਤੀ ਲੇਬਰ 'ਚ ਤਬਦੀਲ ਕਰਨਾ ਵਾ। ਅਤੇ ਜਿਹੜਾ ਜਿਹੜਾ ਖੇਤੀ ਦਾ ਹੈਗਾ ਵਾ ਆਪਣਾ ਖੇਤੀ ਦਾ ਜਿਹੜਾ ਕਾਰੋਬਾਰ ਹੈ ਉਹ ਸਾਰਾ ਕਾਰਪੋਰੇਟ ਦੇ ਹਵਾਲੇ ਕਰਨਾ। ਅਸਲ ਆਹ ਨੀਤੀ ਆ, ਆਹ ਅੜਿੱਕਾ ਇਹਨਾਂ ਦਾ, ਹੋਰ ਅੜਿੱਕਾ ਇਹ ਕੋਈ ਐਮਐਸਪੀ ਦਾ ਐਡਾ ਵੱਡਾ ਨਹੀਂ ਹੈਗਾ।
ਬੈਕਗ੍ਰਾਉਂਡ ਦੱਸਿਆ ਤੁਸੀਂ, ਹੁਣ ਦਿੱਲੀ ਚੱਲੇ ਹੋ ਛੇ ਤਰੀਕ ਨੂੰ, ਸੌ ਬੰਦੇ ਦਾ ਜਥਾ ਹੋਊਗਾ ਪੰਨੂ ਸਾਹਿਬ? ਪਹਿਲਾਂ ਸੌ ਬੰਦੇ ਦਾ ਜਥਾ ਹੋਊਗਾ, ਤੁਸੀਂ ਅਗਵਾਈ ਕਰ ਰਹੇ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਅੱਗੇ ਵਧੋਗੇ? ਹਰਿਆਣਾ ਪ੍ਰਸ਼ਾਸਨ ਦੇ ਨਾਲ ਕੋਈ ਗੱਲ ਹੋਈ ਇਸ ਮਾਮਲੇ ਨੂੰ ਲੈ ਕੇ? ਜਾਣ ਪਿੱਛੇ ਹਰਿਆਣਾ ਸਰਕਾਰ ਰੋਕੂਗੀ ਨਹੀਂ ਰੋਕੂਗੀ? ਜਿਵੇਂ ਲਗਾਤਾਰ ਬੀਜੇਪੀ ਦੇ ਆਗੂਆਂ ਦੇ ਬਿਆਨ ਵੀ ਆਏ ਸੀ ਕਿ ਰਸਤਾ ਦੇਤਾ ਜਾਊਗਾ, ਹਨਾ, ਪਤਾ ਨਹੀਂ ਹੁਣ ਉਹ ਉਹ ਗੱਲ ਕਿੱਥੇ ਕੁ ਖੜੀ ਆ। ਕੀ ਕੀ ਰਹੂਗਾ ਜੇ ਹਰਿਆਣਾ ਸਰਕਾਰ ਰੋਕੂਗੀ, ਤੁਹਾਡਾ ਕੀ ਉਹਦੇ ਤੇ ਪ੍ਰਤੀਕਰਮ ਹੋਊਗਾ?
ਹਾਂਜੀ, ਦੇਖੋ, ਅਸੀਂ ਐਲਾਨ ਕੀਤਾ ਸੀ ਉਧਰ ਖਨੌਰੀ ਬਾਰਡਰ ਤੇ ਦੋਨਾਂ ਫੋਰਮਾਂ ਵੱਲੋਂ ਜੋ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੇ ਮਰਨ ਵਰਤ ਰੱਖਿਆ ਹੋਇਆ ਵਾ, ਆਪਣੀ ਉਹ ਜਾਨ ਦੀ ਬਾਜੀ ਲਾ ਰਹੇ ਆ ਕਿਸਾਨਾਂ ਦੀਆਂ ਮੰਗਾਂ ਪ੍ਰਤੀ। ਉਹ ਤੋਂ ਠੀਕ ਛੱਬੀ ਉਹਨਾਂ ਨੇ ਛੱਬੀ ਤੋਂ ਉਹਨਾਂ ਨੇ ਰੱਖਿਆ ਹੋਇਆ ਵਾ, ਛੱਬੀ ਨਵੰਬਰ ਤੋਂ। ਉਹ ਤੋਂ ਠੀਕ ਦਸ ਦਿਨ ਬਾਅਦ ਅਸੀਂ ਵੀ ਛੇ ਤਰੀਕ ਨੂੰ ਜੇ ਨਹੀਂ ਮਸਲੇ ਦਾ ਕੋਈ ਹੱਲ ਸਰਕਾਰ ਕਰਦੀ ਤੇ ਫਿਰ ਅਸੀਂ ਮਾਰਚ ਕਰਾਂਗੇ, ਦਿੱਲੀ ਵੱਲ ਨੂੰ ਕੂਚ ਕਰਾਂਗੇ। ਉਹਦਾ ਇਹ ਸੀ ਪੈਦਲ ਮਾਰਚ ਕਰਾਂਗੇ, ਸਾਡਾ ਕੋਈ ਸੌ ਦੇ ਕਰੀਬ ਜਥਾ ਹੋਊਗਾ ਤੇ ਉਹ ਪੈਦਲ ਜਾਊਗਾ, ਉਹਦੀ ਲੋੜੀਂਦੀਆਂ ਚੀਜ਼ਾਂ ਹੋਊਗਾ ਤੇ ਰੂਟ ਵੀ ਲਾਉਣ ਤੇ ਵੀ ਇੱਥੇ ਰਾਤ ਦਾ ਪੜਾਅ ਇੱਥੇ ਹੋਊਗਾ, ਅਗਲੇ ਅਗਲੇ ਦਿਨ ਦਾ ਇੱਥੇ, ਅਗਲੇ ਦਿਨ ਦਾ ਇੱਥੇ, ਚਾਰ ਪੜਾਅ ਲਾਣੇ ਹੋਏ ਆ। ਉਹਦੇ ਤਹਿਤ ਹਰਿਆਣਾ ਸਰਕਾਰ ਪੁਲਿਸ ਨੇ ਇਹਨਾਂ ਦੀ ਮੀਟਿੰਗ ਹੋਈ ਆ ਸਾਡੇ ਦੋਨਾਂ ਫੋਰਮਾਂ ਦੀ, ਉਹਦੇ 'ਚ ਕਹਿ ਦਿੱਤਾ ਸੀ ਉਹਨਾਂ ਦੋਨਾਂ ਨੂੰ ਵੀ ਆਹ ਸਾਡੇ ਆਹ ਰੂਟ ਪਲਾਨ। ਉਹਦੇ 'ਚ ਖੇ ਇਹਨਾਂ ਦੇ ਜਿਹੜੇ ਖੇਤੀਬਾੜੀ ਮੰਤਰੀ ਆ ਹਰਿਆਣੇ ਦੇ, ਉਹ ਵੀ ਕਹੀ ਜਾਂਦੇ ਸੀ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ, ਕਿਸਾਨ ਪੈਦਲ ਚੱਲ ਕੇ ਆ ਜਾਣ। ਫਿਰ ਹੋਰ ਵੀ ਇਹਨਾਂ ਦੇ ਜਿਸ ਤਰ੍ਹਾਂ ਰਵਨੀਤ ਬਿੱਟੂ ਆ ਮੰਤਰੀ ਜਿਹੜੇ ਪੰਜਾਬ ਤੋਂ ਆ, ਉਹ ਵੀ ਕਹੀ ਜਾਂਦੇ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ, ਪੈਦਲ ਚੱਲ ਕੇ ਚੱਲ ਜਾਣ।
ਹੋਰ ਵੀ ਇਹਨਾਂ ਦੇ ਇਸ ਤਰ੍ਹਾਂ ਦੇ ਬਿਆਨ ਆਏ ਆ। ਸੁਪਰੀਮ ਕੋਰਟ ਵੀ ਇਹੀ ਕਹੀ ਜਾਂਦੀ ਆ ਵੀ ਪੈਦਲ ਚੱਲ ਜਾਣਾ, ਹਾਈ ਕੋਰਟ ਵੀ ਰਸਤੇ ਬਾਰੇ ਕਹਿੰਦੀ ਵੀ ਹਰਿਆਣਾ ਸਰਕਾਰ ਨੇ ਰਸਤਾ ਰੋਕਿਆ ਹੋਇਆ ਵਾ ਤੇ ਖੋਲ੍ਹਣ। ਅਸੀਂ ਤੇ ਇਹਨਾਂ ਨੂੰ ਇਹ ਕਹਿ ਰਹੇ ਹਾਂ ਵੀ ਜਦੋਂ ਤੁਸੀਂ ਕਹਿ ਰਹੇ ਜੋ ਵੀ ਟਰਾਲੀਆਂ ਜਿਹੜੀਆਂ ਵਾ ਉਹ ਕਿਸਾਨ ਨਾ ਖੜਨ, ਸੁਪਰੀਮ ਕੋਰਟ ਨੇ ਕਿਹਾ ਹੋਇਆ ਵਾ, ਤੇ ਫਿਰ ਤੁਸੀਂ ਜਦੋਂ ਅਸੀਂ ਪੈਦਲ ਚੱਲੇ ਹਾਂ ਤੇ ਸਾਨੂੰ ਰਸਤਾ ਦਿਓ, ਅਸੀਂ ਆਪਣਾ ਜਿਹੜਾ ਰੂਟ ਪਲਾਨ ਹੈ ਅਸੀਂ ਦਿੱਲੀ ਤੱਕ ਆਪਣਾ ਜਾ ਕੇ ਰੋਸ ਪ੍ਰਦਰਸ਼ਨ ਕਰੀਏ, ਜਾਂ ਮੰਗਾਂ ਮੰਨੋ ਸਾਡੀਆਂ, ਜਾਂ ਫਿਰ ਸਾਨੂੰ ਹੱਕ ਆ ਜਮਹੂਰੀ। ਜੇ ਤੁਸੀਂ ਆਂਹਦੇ ਜੋ ਹਿੰਦੁਸਤਾਨ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਇਹ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਆ? ਇਹ ਡੈਮੋਕ੍ਰੇਸੀ ਦਾ ਤੁਸੀਂ ਘਾਣ ਕਰ ਰਹੇ ਜੋ। ਡੈਮੋਕ੍ਰੇਸੀ ਸਾਨੂੰ ਤਾਂ ਲੱਗਦੀ ਨਹੀਂ ਕੋਈ ਡੈਮੋਕ੍ਰੇਸੀ, ਤੇ ਰਾਜਤੰਤਰ ਆ, ਡੰਡਾ ਤੰਤਰ ਆ। ਇਹਦੇ ਵਿੱਚ ਤੁਸੀਂ ਫਿਰ ਜੇ ਕੋਈ ਤੁਹਾਡੇ 'ਚ ਮਾੜਾ ਮੋਟਾ ਵੀ ਅੰਸ਼ ਡੈਮੋਕ੍ਰੇਸੀ ਦਾ ਹੈਗਾ ਤੇ ਫਿਰ ਸਾਨੂੰ ਤੁਸੀਂ ਸ਼ਾਂਤੀਪੂਰਨ ਤਰੀਕੇ ਨਾਲ ਦਿੱਲੀ ਦੇ ਵਿੱਚ ਕੋਈ ਜੰਤਰ ਮੰਤਰ ਤੇ ਕੋਈ ਰਾਮਲੀਲਾ ਗਰਾਊਂਡ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਥਾਂ ਦਿਓ, ਅਸੀਂ ਉੱਥੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕਰੀਏ, ਠੀਕ ਹੈ ਜੀ, ਤੇ ਜਾਂ ਫਿਰ ਮੰਗਾਂ ਮੰਨ ਜਾਓ। ਹੁਣ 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 ਇਹਨਾਂ ਦਾ ਇਹ ਆ ਵੀ ਉਹਦੇ ਤੋਂ ਪਿੱਛੇ ਹਟ ਗਏ ਆ, ਉਹ ਤੋਂ ਪਿੱਛੇ ਹਟ ਰਹੇ।
ਕੀ ਲੱਗਦਾ
ਇੱਥੇ ਆ ਚੁਤਾਲੀ ਦਾ ਕੱਲ੍ਹ ਲਾ ਕੇ ਗਏ ਆ, ਆ ਇੱਕ ਸੌ ਚੁਤਾਲੀ ਲੱਗੀ ਆ ਜੀ ਇੱਥੇ, ਹਰਿਆਣੇ 'ਚ ਇੱਕ ਸੌ ਚੁਤਾਲੀ ਲੱਗੀ ਆ, ਉਹ ਤੁਸੀਂ ਪਹਿਲਾਂ ਵੀ ਲੱਗੀ ਆ।
ਨੋਟਿਸ ਲਾਤਾ ਸੀ? ਅੱਛਾ, ਐਂ ਦੱਸੋ, ਇੱਥੇ ਨੋਟਿਸ ਕਿਹਨੇ ਲਾਇਆ ਸੀ?
ਇਹ ਹਰਿਆਣੇ ਦੇ ਕੋਈ ਮੁਲਾਜ਼ਮ ਲਾ ਗਿਆ ਆ, ਹਰਿਆਣਾ ਹਰਿਆਣਾ ਦੇ ਹਰਿਆਣੇ ਦੇ
ਤੇ ਹਰਿਆਣੇ ਦੇ ਹਰਿਆਣੇ ਦੇ ਮੁਲਾਜ਼ਮ ਉਹ ਪੰਜਾਬ ਦੀ ਮਤਲਬ ਹੱਦ ਦੇ ਅੰਦਰ ਹਰਿਆਣਾ ਲਾ ਸਕਦਾ?
ਇਹ ਨਹੀਂ ਲਾ ਸਕਦਾ। ਇਹ ਤੇ ਪੰਜਾਬ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਆ। ਇਹ ਤੇ ਅਸਲ 'ਚ ਆੜਾ ਪੁਲ ਆ ਜਿੱਥੇ ਉਹਨਾਂ ਨੇ ਆ ਸਾਰੀਆਂ ਕੰਧਾਂ ਕੱਢੀਆਂ ਹੋਈਆਂ, ਇਹ ਵੀ ਪੰਜਾਬ ਦੇ ਥਾਂ ਦੇ ਵਿੱਚ ਆ। ਇਹ ਸਾਰਾ ਹੀ ਗੈਰ ਕਾਨੂੰਨੀ ਆ। ਪੰਜਾਬ ਸਰਕਾਰ ਪਤਾ ਨਹੀਂ ਭਗਵੰਤ ਮਾਨ ਦੀ ਸਰਕਾਰ ਕਿੱਥੇ ਸੁੱਤੀ ਪਈ ਆ। ਆ ਹੁਣ ਇੱਥੇ ਉਹ ਲਾ ਗਏ ਆ ਵੀ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਜੀ, ਉਧਰ ਹਰਿਆਣੇ 'ਚ ਇੱਕ ਸੌ ਚੁਤਾਲੀ ਲੱਗੀ ਹੋਈ ਆ। ਤੁਸੀਂ ਇੱਕ ਸੌ ਚੁਤਾਲੀ ਜਿਹੜੀ ਲਾ ਰਹੇ ਜੋ, ਅਸੀਂ ਤੇ ਸੌ ਬੰਦੇ ਦਾ ਜਥਾ ਭੇਜ ਰਹੇ ਹਾਂ। ਹੁਣ ਅਸੀਂ ਜਾਵਾਂਗੇ, ਅਸੀਂ ਅਸੀਂ ਮਰਜੀਵੜਿਆਂ ਦਾ ਜਥਾ ਅਸੀਂ ਤਾਂ ਕਿਹਾ ਹੋਇਆ ਵਾ ਵੀ ਮਰਜੀਵੜੇ ਜਾਣਗੇ, ਤੇ ਉਹ ਮਰਜੀਵੜਿਆਂ ਦੇ ਨਾਲ ਜਾਂ ਤੁਸੀਂ ਉਹਨਾਂ ਨੂੰ ਲੰਘਣ ਦਿਓ, ਨਹੀਂ ਤੇ ਫਿਰ ਤੁਸੀਂ ਨਹੀਂ ਲੰਘਣ ਦੇਣਾ ਤੇ ਫਿਰ ਉਹਨਾਂ ਨੂੰ ਭਾਈ ਜੋ ਵੀ ਤੁਸੀਂ ਜੋ ਉਹਨਾਂ ਨੂੰ ਤਸ਼ੱਦਦ ਕਰੋਗੇ, ਜ਼ੁਲਮ ਕਰੋਗੇ, ਜ਼ਬਰ ਕਰੋਗੇ, ਉਹ ਫਿਰ ਮਰਜੀਵੜੇ ਸਹਿਣਗੇ। ਫਿਰ ਇਹੀ ਆ, ਹੋਰ ਸਾਡੇ ਕੋਲ ਕੋਈ ਚਾਰਾ ਨਹੀਂਗਾ। ਇਹ ਅਸਲ ਦੇ ਵਿੱਚ ਕੀ ਦੁਨੀਆ ਦੇ ਸਾਹਮਣੇ ਐਕਸਪੋਜ਼ ਹੋ ਰਹੇ ਆ। ਇੱਕ ਬੰਨੇ ਇੱਕ ਬੰਨੇ ਜਦੋਂ ਇਹ ਕਹੀ ਜਾਂਦੇ ਆ ਵੀ ਖਾਲੀ ਚੱਲ ਜਾਣ, ਫਿਰ ਇਹਨਾਂ ਦੀ ਕ੍ਰੈਡੀਬਿਲਟੀ ਵੀ ਕੀ ਆ? ਜੇ ਉਹਨਾਂ ਨੇ ਮੰਤਰੀ ਬਿਆਨ ਦੇ ਰਹੇ ਆ, ਸੁਪਰੀਮ ਕੋਰਟ ਕਹਿ ਰਹੀ ਆ, ਤੇ ਫਿਰ ਇਹਨਾਂ ਦੀ ਕੀ ਕ੍ਰੈਡੀਬਿਲਟੀ ਆ ਜੇ ਸਾਨੂੰ ਇਸ ਸਵੇਰੇ ਨਹੀਂ ਜਾਣ ਦਿੰਦੇ? ਤੇ ਫਿਰ ਇਹਨਾਂ ਦੇ ਹੁਣ ਪਾਲੇ 'ਚ ਗੇਂਦ ਆ, ਜਾਣ ਦੇਣਾ ਨਹੀਂ ਜਾਣ ਦੇਣਾ, ਤੇ ਫਿਰ ਇਹ ਜੋ ਤਸ਼ੱਦਦ ਜ਼ੁਲਮ ਕਰਨ, ਜ਼ਬਰ ਕਰਨ, ਜੋ ਮਾਰਨਾ ਮਾਰਨ।
ਤੁਹਾਡੇ
ਮਰਜੀਵੜੇ ਦਾ ਮਤਲਬ ਅਸੀਂ ਆਪਣਾ ਆਪਾ ਜਿਹੜਾ ਵਾਰਨ ਚੱਲੇ ਆ ਤੇ ਇਹ ਖਾਲੀ ਹੱਥਾਂ ਦੇ ਨਾਲ ਆ, ਜੋ ਕਰਨਾ ਇਹ ਕਰਨ। ਇਹ
ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਕਿ ਕਿਸ ਤਰੀਕੇ ਨਾਲ ਰੋਕੂਗੀ ਉਧਰੋਂ ਸਰਕਾਰ ਹਰਿਆਣਾ?
ਹਾਂ, ਉਹਦੇ 'ਚ ਇਹੀ ਆ ਵੀ ਜਿਸ ਤਰ੍ਹਾਂ ਦੀਆਂ ਇਹ ਪਿੱਛੇ ਲਾ ਰਹੇ ਮਸ਼ੀਨਾਂ ਲਾ ਰਹੇ ਆ, ਸਿਰ ਪ੍ਰਬੰਧ ਕਰ ਰਹੇ ਆ, ਜਿਸ ਤਰੀਕੇ ਨਾਲ ਇਹਨਾਂ ਦੇ ਆ ਸਾਨੂੰ ਪਤਾ ਲੱਗਾ ਕੁੰਡਲੀ ਬਾਰਡਰ ਜਿਹੜਾ ਆਪਣਾ ਹੈਗਾ ਵਾ ਉਹ ਵੀ ਬੰਦ ਕਰਤਾ, ਉਹ ਉਹ ਬੰਦ ਕਰ ਰੱਖਿਆ ਵਾ। ਹੋਰ ਵੀ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਪ੍ਰਬੰਧ ਕਰ ਰਿਹਾ। ਅਸਲ 'ਚ ਸਾਨੂੰ ਤਾਂ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਡਰੀ ਜਾਂਦੀ ਹੈ। ਸੌ ਬੰਦਾ, ਸੌ ਕਿਸਾਨਾਂ ਦੇ ਜਥੇ ਦੇ ਜੋ ਸੌ ਮੈਂਬਰ ਜਾਣਾ ਵਾ, ਉਹਨਾਂ ਤੋਂ ਵੀ ਡਰੇ ਬੈਠੇ ਆ। ਇੱਕ ਤਰ੍ਹਾਂ ਦੀ ਸਰਕਾਰ ਸਾਨੂੰ ਨਹੀਂ ਸਮਝ ਲੱਗ ਰਹੀ ਵੀ ਇਹ ਕੀ ਇਹਨਾਂ ਦੀ ਭਰੋਸੇਯੋਗਤਾ, ਕੀ ਇਹ ਗੱਲ ਕਹਿਣੀ ਕਰਨੀ ਦੇ ਇੱਕ ਨਹੀਂ ਗੇ, ਇਹਨਾਂ ਨੂੰ ਕੀ ਖਤਰਾ ਸਾਡੇ ਤੋਂ ਕਿਸਾਨਾਂ ਤੋਂ।
ਕਿਸਾਨ ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਕਿਸਾਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਆ, ਜਦੋਂ ਕਿ ਸਾਰਾ ਕੁਝ ਕਾਰਪੋਰੇਟ ਵਾਸਤੇ, ਉਹਨਾਂ ਵਾਸਤੇ ਕਰਜ਼ੇ ਵੀ ਉਹਨਾਂ ਦੇ ਖਤਮ ਹੋ ਰਹੇ ਆ, ਉਹਨਾਂ ਨੂੰ ਪੰਦਰਾਂ ਲੱਖ ਕਰੋੜ ਦੇ ਕਰਜ਼ੇ ਖਤਮ ਕਰਦੇ ਆ। ਇੱਧਰ ਐਮਐਸਪੀ ਤੇ ਕਹਿੰਦੇ ਆ ਵੀ ਐਮਐਸਪੀ ਦੇਤੀ ਤੇ ਬੜਾ ਭਾਰ ਟੁੱਟ ਜਾਣਾ ਜੀ, ਦੇਸ਼ ਦਾ ਅਰਥਚਾਰਾ ਤਬਾਹ ਹੋ ਜਾਣਾ ਜੀ, ਜਦੋਂ ਕਿ ਇਹ ਗੱਲ ਹੀ ਨਹੀਂ ਹੈਗੀ। ਦੇਸ਼ ਦਾ ਦੇਸ਼ ਦਾ ਤੇ ਅਰਥਚਾਰਾ ਇਹਦੇ ਨਾਲ ਬਣਨਾ ਵਾ। ਇਹ ਤੇ ਜਿਹੜੀ ਜੇ ਐਮਐਸਪੀ ਦੇ ਦੇਣ ਤੇ ਇਹਨਾਂ ਨੂੰ ਮੁਨਾਫੇ ਹੋਣੇ ਆ, ਕਿਉਂਕਿ ਇਹਨਾਂ ਜਿਹੜੀਆਂ ਚੀਜ਼ਾਂ ਕਿਸਾਨ ਤੋਂ ਲੈਣੀਆਂ ਉਹ ਗਾਂਹ ਵੇਚਣੀਆਂ ਵਾ, ਠੀਕ ਆ। ਤੇ ਇਸ ਕਰਕੇ ਇਹ ਸਾਰੀ ਜਿਹੜੀ ਆ ਨੀਤੀ ਪਾਲਿਸੀ ਜਿਹੜੀ ਸਰਕਾਰ ਦੀ ਆ, ਉਹ ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਦੀ ਆ ਤੇ ਕਿਸਾਨਾਂ ਨੂੰ ਜ਼ਮੀਨ ਤੋਂ ਪਾਸੇ ਕਰਨ ਦੀ ਆ, ਜੋ ਉਹਨਾਂ ਦੀ ਨੀਤੀ ਪਾਲਿਸੀ ਦਾ ਸਵਾਲ ਆ ਵਾ। ਇਸ ਕਰਕੇ ਕਿਸਾਨਾਂ ਨੂੰ ਉਹ ਜਿਹੜਾ ਵਾ ਨਾ ਦਿੱਲੀ ਜਾਣ ਦੇ ਜਾ ਰਹੇ ਆ। ਇੱਥੇ ਗੈਰ ਕਾਨੂੰਨੀ ਇਹਨਾਂ ਕੰਧਾਂ ਕੱਢੀਆਂ ਹੋਈਆਂ ਆ, ਗੈਰ ਕਾਨੂੰਨੀ ਕੰਧਾਂ ਵਾ, ਕੋਈ ਸੜਕ ਰੋਕਣੀ ਇਹ ਗੈਰ ਕਾਨੂੰਨੀ ਆ। ਕੋਈ ਰਸਤਾ ਜਿਹੜਾ ਹੋਵੇ, ਕੋਈ ਰਸਤਾ ਬਲੌਕ ਨਹੀਂ ਕਰ ਸਕਦਾ। ਇਹ ਰਸਤਾ ਇਹਨਾਂ ਲੋਕਾਂ ਦਾ ਬਲੌਕ ਕੀਤਾ ਆ। ਆਹ ਦੇਖੋ, ਗਿਆਰਾਂ ਕਰੋੜ ਦਾ ਵਪਾਰ ਦਾ ਜਿਹੜਾ ਨੁਕਸਾਨ ਹੋ ਗਿਆ ਪੰਜਾਬ ਦੇ ਹਰਿਆਣੇ ਦੇ ਵਪਾਰੀਆਂ ਦਾ, ਉਹਦੇ ਜ਼ਿੰਮੇਵਾਰ ਇਹ ਆ। ਇਹ ਰਸਤਾ ਅਸੀਂ ਤੇ ਰਸਤਾ ਆਖਣ ਡੇ ਖੋਲੋ, ਸਾਡਾ ਤਾਂ ਹਰਿਆਣੇ ਨਾਲ ਰੌਲਾ ਹੀ ਕੋਈ ਨਹੀਂ। ਅਸੀਂ ਤਾਂ ਹੁਣ ਵੀ ਕਿਹਾ ਵੀ ਸਾਡਾ ਹਰਿਆਣੇ ਨਾਲ ਕੋਈ ਰੌਲਾ ਨਹੀਂ, ਅਸੀਂ ਤੇ ਦਿੱਲੀ ਨਾਲ ਸਾਡੀਆਂ ਮੰਗਾਂ ਵਾ, ਸਾਨੂੰ ਦਿੱਲੀ ਸਰਕਾਰ ਵਾਲੇ ਜਾਣ ਦਿਓ। ਜੇ ਉਹਨਾਂ ਮਨਜ਼ੂਰੀ ਨਹੀਂ ਵੀ ਦਿੱਤੀ, ਮਾਰਾ ਉਹਨਾਂ ਦੇ ਹੁਣ ਸਵੇਰੇ ਆ ਜਾਂਦੇ ਵੀ ਉਹਨਾਂ ਮਨਜ਼ੂਰੀ ਨਹੀਂ ਲਈ ਤੁਸੀਂ, ਤਾਂ ਅਸੀਂ ਕਿਹਾ ਵੀ ਹਰਿਆਣੇ ਉਹ ਦਿੱਲੀ ਸਰਕਾਰ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ, ਮੰਨ ਲਓ ਦਿੱਲੀ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ, ਸਾਨੂੰ ਦਿੱਲੀ ਵਾਲੇ ਰੋਕ ਲੈਣ, ਦਿੱਲੀ ਵਾਲੇ ਬਾਰਡਰ ਤੇ ਰੋਕ ਲੈਣ, ਤੁਹਾਡੇ ਨਾਲ ਕੀ ਰੌਲਾ ਸਾਡਾ? ਹਰਿਆਣਾ ਸਰਕਾਰ ਕਿਉਂ ਰੋਕ ਰਹੀ ਸਾਨੂੰ ਵੀ? ਕੋਈ ਲੌਜਿਕ ਨਹੀਂ, ਕੋਈ ਇਹਨਾਂ ਕੋਲ ਦਾ ਆਧਾਰਹੀਣ ਤਰਕਹੀਣ ਸਾਰੀਆਂ ਗੱਲਾਂ ਇਹ ਕਰ ਰਹੇ ਆ। ਇਸ ਕਰਕੇ ਬਾਕੀ ਦਾ ਇਹੀ ਆ ਵੀ ਸਾਡਾ ਜੋ ਫੈਸਲਾ ਅਸੀਂ ਉਹ ਤੇ ਟਾਲਿਆ।
ਉੱਤਰ ਪ੍ਰਦੇਸ਼ ਦੇ ਕਿਸਾਨ ਵੀ ਦਿੱਲੀ ਪ੍ਰਦਰਸ਼ਨ ਕਰ ਰਹੇ ਨੇ।
ਹਾਂਜੀ, ਵੇਖੋ ਸਾਰੇ ਅਨਰੈਸਟ ਆ, ਪੂਰੇ ਦੇਸ਼ 'ਚ ਅਨਰੈਸਟ ਆ। ਮਨੀਪੁਰ 'ਚ ਕੀ ਬਣ ਰਿਹਾ ਆ, ਯੂਪੀ 'ਚ ਕੀ ਬਣ ਰਿਹਾ, ਬਾਕੀ ਸਾਰੇ ਮਹਾਰਾਸ਼ਟਰ ਆ, ਦੂਜਿਆਂ ਸਾਰਿਆਂ 'ਚ ਕਿਸਾਨੀ ਜਿਹੜੀ ਆ ਸਾਰੇ ਥਾਈਂ ਅਨਰੈਸਟ ਆ। ਹੁਣ ਯੂਪੀ ਦੇ ਵਿੱਚ ਉਹਨਾਂ ਦਾ ਜਿਹੜਾ ਮੁਆਵਜ਼ਾ ਨਹੀਂ ਦਿੱਤਾ, ਜੋ ਜ਼ਮੀਨਾਂ ਅਕਵਾਇਰ ਕੀਤੀਆਂ, ਉਹ ਆਪਣੇ ਮੁਆਵਜ਼ੇ ਵਾਸਤੇ ਕਿਸਾਨ ਆਏ ਆ, ਉਹਨਾਂ ਨੂੰ ਡਿਟੇਨ ਕੀਤਾ ਹੋਇਆ, ਇੱਕ ਸੌ ਤੇਈ ਬੰਦੇ ਉਹਨਾਂ ਦੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ, ਬਾਕੀ ਉਹ ਫਿਰ ਇਕੱਠੇ ਹੋ ਰਹੇ ਆ ਹਰ ਥਾਂ, ਉਹ ਵੀ ਐਮ ਐਸ ਪੀ ਦਾ ਵੀ ਨਾਲ ਗੱਲ ਕਰ ਰਹੇ ਆ। ਅਸਲ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨ ਜਿਹੜੇ ਆ ਉਹਨਾਂ ਤੇ ਇਹਨਾਂ ਦਾ ਹਮਲਾ ਵੀ ਇਹਨਾਂ ਨੂੰ ਦੇਣਾ ਕੁਛ ਨਹੀਂ। ਅਸਲ 'ਚ ਕੀ ਆ, ਇਹ ਸਦਮੇ 'ਚ ਪਾ ਕੇ ਰੱਖਣਾ ਚਾਹੁੰਦੇ ਆ। ਇਹ ਇਹ ਸਵੇ ਮਾਣਨਾ ਇਹਨਾਂ ਇਹ ਚਾਹੁੰਦੇ ਨਹੀਂ ਕੋਈ ਸਵੇ ਮਾਣਨਾ ਜੀਵੇ, ਚਾਹੇ ਉਹ ਕਿਸਾਨ ਆ ਆਪਣਾ ਕਿੱਤਾ ਕਰਦਾ ਵਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਆਪਣੀ ਸਰਕਾਰੀ ਨੌਕਰੀ ਤੇ ਆ ਜਾਂ ਕੋਈ ਵੀ ਆ, ਉਹ ਇਹਨਾਂ ਨੂੰ ਕੋਈ ਸਵੇ ਮਾਣ ਵਾਲਾ ਬੰਦਾ ਨਹੀਂ ਦੇਣਾ ਚਾਹੀਦਾ। ਇਹਨਾਂ ਨੂੰ ਕਰਿੰਦੇ ਚਾਹੀਦੇ ਆ ਤੇ ਜਿਹੜੇ ਇਹਨਾਂ ਦੀ ਹੱਥ ਜੋੜ ਕੇ ਇਹਨਾਂ ਦੀ ਜਿਹੜੀ ਆ ਇਹਨਾਂ ਦੇ ਹੁਕਮ ਜਿਹੜੀ ਆ ਉਹ ਮੰਨੇ।
ਇੱਕ ਗੱਲ ਹੋਰ ਦੱਸੋ, ਜੇ ਤੁਸੀਂ ਕ੍ਰੋਸ ਕਰ ਜਾਂਦੇ ਹੋ ਇੱਥੋਂ ਬਾਰਡਰ ਹਰਿਆਣਾ ਕ੍ਰੋਸ ਕਰ ਜਾਂਦੇ ਹੋ, ਦਿੱਲੀ ਚਲੇ ਜਾਂਦੇ ਹੋ, ਉੱਥੇ ਫਿਰ ਰਹਿਣ ਸਹਿਣ ਦਾ ਕੀ ਪ੍ਰੋਗਰਾਮ ਹੈ ਉੱਥੇ ਦਾ ਵੀ? ਕਿਉਂਕਿ ਉਲੀਕਣਾ ਪੈਣਾ ਕੁਛ ਨਾ ਕੁਛ ਤਾਂ, ਉੱਥੇ ਠੰਡ ਦਾ ਮੌਸਮ ਹੈ।
ਹਾਂਜੀ ਹਾਂਜੀ, ਉਹ ਲਿਖਿਆ ਹੋਇਆ ਸੀਗਾ, ਅਸੀਂ ਤੇ ਲਿਖਿਆ ਹੋਇਆ ਪ੍ਰੋਗਰਾਮ ਆ, ਚਾਰ ਥਾਵਾਂ ਦਾ ਐਲਾਨ ਕੀਤਾ ਹੋਇਆ, ਬਾਕੀ ਥਾਵਾਂ ਦਾ ਫੇਰ ਐਲਾਨ ਕਰ ਕਰ ਦਾਂਗੇ ਅੱਗੇ। ਉੱਥੇ ਸਾਰੇ ਪ੍ਰਬੰਧ ਕੀਤੇ ਹੋਏ, ਅਸੀਂ ਸੜਕ ਨਹੀਂ ਛੱਡਣੀ, ਸੜਕ 'ਤੇ ਹੀ ਸੌਵਾਂਗੇ, ਉੱਥੇ ਸਾਡੇ ਪ੍ਰਬੰਧ ਹੋ ਜਾਣਗੇ, ਬਾਕੀ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਅਸੀਂ ਨਾਲ ਲੈ ਕੇ ਜਾਵਾਂਗੇ। ਸਾਨੂੰ ਕੋਈ ਨਹੀਂ ਗਾ, ਸਾਡੇ ਪ੍ਰਬੰਧ ਆਪਣੇ ਆਪ ਹਰਿਆਣੇ ਹਰਿਆਣੇ ਦੀ ਜਿਹੜੇ ਲੋਕ ਆ, ਹਰਿਆਣੇ ਦੇ ਕਿਸਾਨ ਮਜ਼ਦੂਰ ਆ ਲੋਕ, ਉਹ ਸਾਰੇ ਸਾਡੇ ਪ੍ਰਬੰਧ ਕਰਨਗੇ। ਸਾਨੂੰ ਪ੍ਰਬੰਧਾਂ ਦਾ ਕੋਈ ਫਿਕਰ ਨਹੀਂ ਹੈਗਾ। ਅਸੀਂ ਸੜਕ 'ਤੇ ਹੀ ਰਾਤ ਰਹਿਣ ਦਾ ਬਣਾਇਆ, ਕੋਈ ਸੜਕ ਰੋਕਣੀ ਨਹੀਂ, ਕਿਸੇ ਕਿਸਮ ਦਾ ਅਸੀਂ ਵਿਘਨ ਨਹੀਂ ਪਾਉਣਾ ਕਿਸੇ 'ਚ, ਤਾਂ ਅਸੀਂ ਤੁਰਦੇ ਜਾਣਾ ਵਾ। ਜਿੰਨਾ ਅਸੀਂ ਪੈਂਡਾ ਨੌ ਤੋਂ ਲੈ ਕੇ ਪੰਜ ਵਜੇ ਤੱਕ ਤੈਅ ਕਰਿਆ ਕਰਾਂਗੇ, ਫਿਰ ਰਾਤ ਨੂੰ ਕੱਟ ਕੇ ਤੇ ਫਿਰ ਅਗਲੇ ਦਿਨ ਤੁਰਿਆ ਕਰਾਂਗੇ। ਆਹ ਸਾਡਾ ਐਲਾਨ ਕੀਤਾ ਹੋਇਆ।
ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਹਰਿਆਣੇ 'ਚ ਆ ਰਹੇ ਨੇ, ਸ਼ਾਇਦ ਨੌ ਤਰੀਕ ਦਾ ਪ੍ਰੋਗਰਾਮ ਹੈ ਉਹਨਾਂ ਦਾ।
ਤੇ ਉਸ ਪ੍ਰੋਗਰਾਮ ਨੂੰ ਲੈ ਕੇ ਤਾਂ ਕਿਸਾਨਾਂ ਦਾ ਕੋਈ ਪ੍ਰੋਗਰਾਮ ਨਹੀਂ?
ਬਿਲਕੁਲ ਨਹੀਂ ਗਾ। ਅਸੀਂ ਉਹ ਐਲਾਨ ਕੀਤਾ ਹੋਇਆ ਵੀ ਸਾਡਾ ਨੌਂ ਤਰੀਕ ਨੂੰ ਪ੍ਰਧਾਨ ਮੰਤਰੀ ਆ ਰਹੇ ਆ ਉੱਥੇ ਆਪਣੇ ਹਰਿਆਣੇ 'ਚ ਆ ਰਹੇ ਆ। ਸਾਡਾ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਵਿਘਨ ਪਾਉਣ ਦਾ ਜਾਂ ਕੋਈ ਸਾਡਾ ਮਤਲਬ ਨਹੀਂ। ਅਸੀਂ ਤਾਂ ਆਪਣੀ ਜਿਹੜਾ ਆਪਣਾ ਰੂਟ ਤੇ ਜਾਵਾਂਗੇ ਬਸ। ਸਾਡਾ ਰੂਟ ਤੇ ਜਾਣ ਦਾ, ਦਿੱਲੀ ਨੂੰ ਜਾਣ ਦਾ ਪ੍ਰੋਗਰਾਮ, ਸਾਡਾ ਪ੍ਰਧਾਨ ਮੰਤਰੀ ਨਾਲ ਕੋਈ ਕਿਸੇ ਕਿਸਮ ਦਾ ਉਹਦੀ ਰੈਲੀ ਵਾਸਤੇ ਕੋਈ
ਜੇਕਰ ਕੋਈ ਐਦਾਂ ਦਾ ਸਬੱਬ ਬਣਿਆ, ਇੱਕ ਪਾਸੇ ਕਿਸਾਨ ਤੁਰੇ ਜਾਂਦੇ ਹੋਣਗੇ, ਦੂਜੇ ਪਾਸੇ ਮੋਦੀ ਸਾਹਿਬ ਦਾ ਕਾਫਲਾ ਜਾਂ ਉਹ ਆਉਂਦੇ ਹੋਣਗੇ, ਕਿ ਟੂ ਵੇ ਹੈ ਫਿਰ?
ਨਹੀਂ। ਜੇ ਇਸ ਤਰ੍ਹਾਂ ਦਾ ਵੀ ਕੋਈ ਹੋਊਗਾ ਤਾਂ ਉਹ ਵੀ ਅਸੀਂ ਆਪਣੀ ਰਣਨੀਤੀ ਕੱਢ ਲਾਂਗੇ। ਉਹ ਆਪਣੇ ਰੂਟ ਤੇ ਜਾਣ, ਅਸੀਂ ਆਪਣਾ ਰੂਟ।
ਕੋਈ ਤੁਹਾਡੇ ਵੱਲੋਂ ਕੋਈ ਨਾਅਰੇਬਾਜ਼ੀ ਕੁਛ ਨਹੀਂ ਹੋਊਗਾ?
ਨਹੀਂ, ਸਾਡੇ ਵੱਲੋਂ ਇਹ ਆਪਣੀ ਰਣਨੀਤੀ ਦੇ ਹਿਸਾਬ ਨਾਲ ਸਾਡਾ ਉਹ ਕੋਈ ਹੈ ਹੀ ਨਹੀਂਗਾ ਪ੍ਰੋਗਰਾਮ ਰੋਕਣ ਦਾ ਜਾਂ ਨਾਅਰੇਬਾਜ਼ੀ ਦਾ। ਸਾਡਾ ਦਿੱਲੀ ਜਾਣ ਦਾ ਵਾ, ਅਸੀਂ ਦਿੱਲੀ ਜਾ ਰਹੇ ਹਾਂ ਸ਼ਾਂਤਮਈ ਤਰੀਕੇ ਨਾਲ ਤੇ ਸਾਨੂੰ ਜਾਣ ਦੇਣਾ ਚਾਹੀਦਾ ਜੇ ਇਹਨਾਂ 'ਚ ਕੋਈ ਭਰੋਸੇਯੋਗਤਾ ਨਾ ਰੱਖਣੀ ਆਪਣੀ ਤੇ ਲੋਕਾਂ 'ਚ।
ਹਰਿਆਣਾ ਪ੍ਰਸ਼ਾਸਨ ਨਾਲ ਗੱਲ ਹੋਈ ਕੋਈ?
ਹਾਂ, ਹਰਿਆਣਾ ਸਰ ਪ੍ਰਸ਼ਾਸਨ ਨਾਲ ਪਰਸੋਂ ਸ਼ਾਇਦ ਮੀਟਿੰਗ ਹੋਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਵੀ ਜੋ ਜੋ ਅਸੀਂ ਰੂਟ ਦੱਸਿਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ ਵਾ, ਸ਼ਾਂਤੀਪੂਰਨ ਤਰੀਕੇ ਨਾਲ ਚਾਰ ਥਾਵਾਂ ਤੇ ਰੁਕਣਾ ਵਾ ਤੇ ਇਸ ਤਰ੍ਹਾਂ ਜਥੇ ਜਾਣਗੇ, ਤੇ ਉਹਨਾਂ ਨੇ ਕਿਹਾ ਵੀ ਅਸੀਂ ਸਰਕਾਰ ਨਾਲ ਗੱਲ ਕਰਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਫਿਰ ਚੁਤਾਲੀ ਲਾਈ ਹੈ, ਉਹ ਆ ਗਿਆ ਉਹਨਾਂ ਦਾ ਰਿਐਕਸ਼ਨ ਜੋ ਵੀ ਹੈ।
ਠੀਕ ਹੈ, ਯਾਨੀ ਕਿ ਸੌ ਇੱਕ ਸੌ ਚੁਤਾਲੀ ਅਨਾਉਂਸ ਕਰਤੀ ਉਹਨਾਂ ਨੇ।
ਹਾਂ ਲਗਭਗ
ਤੇ ਪੰਨੂ ਸਾਹਿਬ, ਜਦੋਂ ਤੁਸੀਂ ਅਗਵਾਈ ਕਰੋਗੇ ਉਹ ਜਥਾ ਸੌ ਦਾ ਹੋਊਗਾ, ਜੇ ਤੁਸੀਂ ਚਲੇ ਜਾਂਦੇ ਹੋ ਫਿਰ ਦੂਜਾ ਜਥਾ ਕਿੰਨੇ ਦਿਨਾਂ ਬਾਅਦ ਤੁਰੂਗਾ?
ਨਹੀਂ, ਉਹ ਰੋਜ਼ ਹੀ ਹੈ, ਰੋਜ਼ ਰੋਜ਼ਾਨਾ ਰੋਜ਼ਾਨਾ ਜਥਾ ਜਾਊਗਾ।
ਰੋਜ਼ ਤੁਰੂਗਾ। ਕੱਲ੍ਹ ਵਾਲੇ ਜਥੇ 'ਚ ਬੀਬੀਆਂ ਤਾਂ ਨਹੀਂ ਹੋਣਗੀਆਂ?
ਨਹੀਂ, ਕੱਲ੍ਹ ਵਾਲੇ ਜਥੇ 'ਚ ਬੀਬੀਆਂ ਨਹੀਂ ਹੋਣਗੀਆਂ। ਕੱਲ੍ਹ ਵਾਲੇ ਜਥੇ ਬੀਬੀਆਂ ਨਹੀਂ ਹੋਣਗੀਆਂ, ਆਪਣੇ ਮਰਦ ਹੋਣਗੇ। ਉਸ ਤੋਂ ਬਾਅਦ ਫਿਰ ਅਗਲੇ ਜਥੇ ਦੋਨੋਂ ਫੋਰਮ ਜਿਹੜੇ ਆ ਉਹ ਆਪਣੇ ਆਪਣੀ ਰਣਨੀਤੀ ਦੇ ਹਿਸਾਬ ਨਾਲ ਦੋਨੋਂ ਹਰ ਰੋਜ਼ ਜਥਾ ਭੇਜਣਗੇ।
ਤੇ ਕੋਈ ਇਸ ਚੀਜ਼ ਦਾ ਵੀ ਇੰਪੈਕਟ ਹੈਗਾ, ਇਸ ਵਾਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਅੰਦੋਲਨ ਨਹੀਂ ਲੜ ਰਹੀਆਂ, ਸਰਕਾਰ ਤੇ ਦਬਾਅ ਘੱਟ ਹੋਵੇ?
ਹਾਂ, ਨਹੀਂ ਚਲੋ ਉਹਦਾ ਤਾਂ ਇਹੀ ਆ ਵੀ ਅਸੀਂ ਤੇ ਵੇਖੋ ਉਹਨਾਂ ਨੂੰ ਪਹਿਲਾਂ ਵੀ ਨਾ ਤੇਤੀ ਵਾਰਾਂ ਮੀਟਿੰਗਾਂ ਤੇ ਤੇਤੀ ਬੱਤੀ ਵਾਰਾਂ ਮੀਟਿੰਗਾਂ ਤੇ ਅਸੀਂ ਤਾਂ ਅਨਾਊਂਸ ਕੀਤਾ ਕਿਹੜੇ ਕਿਹੜੇ ਥਾਵਾਂ ਤੇ ਮੀਟਿੰਗਾਂ। ਅਸੀਂ ਤਾਂ ਆਖਿਆ ਵੀ ਤੁਸੀਂ ਆਓ ਆਓ ਤੇ ਅਸੀਂ ਤੇ ਮਗਰ ਲੱਗਣ ਨੂੰ ਵੀ ਤਿਆਰ ਆ। ਇਹ ਵੀ ਗੱਲ ਕਹੀ ਹੋਈ ਸੀ ਸਾਡੇ ਸਾਡੇ ਵੱਲੋਂ। ਉਹ ਉਹਨਾਂ ਦਾ ਆਪਣਾ ਚਲੋ ਆਪਣੋ ਆਪਣਾ ਹੁੰਦਾ ਵਾ ਫਰਕ। ਹੁਣ ਵੀ ਅਸੀਂ ਤੇ ਉਹਨਾਂ ਨੂੰ ਫਿਰ ਅਪੀਲ ਕੀਤੀ ਹੋਈ ਆ ਵੀ ਆਓ ਬਈ, ਅਪੀਲ ਵੀ ਕੀਤੀ ਆ, ਉਸ ਤਰ੍ਹਾਂ ਵੀ ਆ। ਅਸੀਂ ਹੁਣ ਵੀ ਇਹੀ ਕਹਾਂਗੇ, ਉਹਨਾਂ ਨੂੰ ਅਪੀਲ ਆ ਵੀ ਇਹ ਵੱਡਾ ਅੰਦੋਲਨ ਆ, ਸਾਰੇ ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਮੰਗਾਂ ਤੇ ਕੋਈ ਰੌਲਾ ਨਹੀਂ ਹੈਗਾ। ਆਓ ਆਓ ਤੇ ਆਪਾਂ ਜਿਹੜੇ ਆ ਇਕੱਠੇ ਹੋ ਕੇ ਲੜੀਏ। ਸਾਨੂੰ ਉਹਨਾਂ ਨਾਲ ਕੋਈ ਕਿਸਮ ਦਾ ਕੋਈ ਵੀ ਨਹੀਂ ਗਾ। ਬਾਕੀ ਸਾਨੂੰ ਆਸ ਵੀ ਆ ਵੀ ਜਦੋਂ ਵੀ ਇਹ ਜਦੋਂ ਸਰਕਾਰ ਸਾਡਾ ਦੁਸ਼ਮਣ ਇੱਕ ਆ ਤੇ ਫਿਰ ਉਹ ਆਉਣਗੇ, ਸਾਨੂੰ ਇਹ ਆਸ ਆ, ਆਸ ਆਸ ਕਰ ਸਕਦੇ ਆ।
ਆਗੂ ਕਿਹੜੇ ਆਗੂ ਜੀ ਆਗੂ ਕਿਹੜੇ ਕਿਹੜੇ ਹੋਣਗੇ ਕੱਲ੍ਹ? ਜਿਵੇਂ ਤੁਸੀਂ ਹੋਗੇ, ਫੂਲ ਸਾਹਿਬ ਹੋਗੇ, ਇਸ ਤੋਂ ਇਲਾਵਾ ਹੋਰ ਕਿਹੜੇ ਕਿਸਾਨ ਆਗੂ ਲੀਡ ਕਰਨਗੇ?
ਹਾਂਜੀ, ਆ ਮੈਂ ਮੇਰੀ ਡਿਊਟੀ ਆ, ਮੇਰੇ ਵੱਲੋਂ ਆ ਤੇ ਮੇਰਾ ਨਾਮ ਆ ਤੇ ਨਾਲ ਸੁਰਿੰਦਰ ਸਿੰਘ ਚੌਟਾਲਾ ਸਾਡੇ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ। ਇਸ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਿਹੜੇ ਮੁੱਖ ਆਗੂ ਆ ਸਰਜੀਤ ਸਿੰਘ ਫੂਲ, ਉਹ ਅਗਵਾਈ ਕਰਨਗੇ।
ਜੀ, ਸੋ ਪੰਨੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ।
ਅੱਛਾ।
ਦੋਸਤੋ, ਮੇਰੇ ਨਾਲ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਮੁੱਖ ਆਗੂਆਂ ਦੇ ਵਿੱਚੋਂ ਇੱਕ ਨੇ। ਗੱਲਬਾਤ ਸੀ ਕਿ ਜਿਹੜਾ ਕਿਸਾਨਾਂ ਨੇ ਅਨਾਉਂਸ ਕੀਤਾ ਹੋਇਆ ਛੇ ਦਸੰਬਰ ਨੂੰ ਸੌ ਦਾ ਜਥਾ ਲੈ ਕੇ ਅਸੀਂ ਹਰਿਆਣੇ ਰਾਹੀਂ ਦਿੱਲੀ ਜਾਵਾਂਗੇ, ਉਹਦੇ ਤੇ ਪ੍ਰੋਗਰਾਮ ਸੀ। ਬਾਕੀ ਜੋ ਵੀ ਅਪਡੇਟ ਹੋਊਗੀ ਲੇਟੈਸਟ, ਮੈਂ ਜੋ ਵੀ ਲੇਟੈਸਟ ਅਪਡੇਟ ਹੋਊਗੀ ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ।